ਵਾਲਿਆਂ ਨੂੰ ਜੈ ਵਾਲਮੀਕੀ ਜੈ ਸ਼ੀਰਾਮ ਵਾਹਿਗੁਰੂ ਜੀ ਦਾ GLOBALS ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਜੋ ਰਵਾਲ ਚੱਲ ਰਿਹਾ ਸੀਗਾ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਹਰਪਾਲ ਜੀ ਐਸਪੀ ਵਿਸ਼ਾਲ ਜੀ ਜੀ ਔਰ ਸਾਡੇ ਡੀਐਸਪੀ ਨੀਰਜ ਕੁਮਾਰ ਜੀ ਜਿਹੜੇ ਆ ਉਹਨਾਂ ਦੇ ਉਦਮ ਸਦਕਾ ਜੇ ਕੁਛ ਜੋ ਕੰਟਰੋਵਰਸੀ ਸੀਗੀਆਂ ਉਹ ਅੱਜ ਬਹਿ ਕੇ ਬਹੁਤ ਹੀ ਜਿਹੜੇ ਆ ਸਕਾਰਾਤਮਕ ਮਾਹੌਲ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੁਲਝਾ ਦਿੱਤਾ ਗਿਆ ਵਾ ਔਰ ਫਿਊਚਰ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਹੋਣ ਔਰ ਇਸ ਕਰਕੇ ਅੱਜ ਜਿਹੜੇ ਐਸਪੀ ਸਾਹਿਬ ਆ ਉਹਨਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਔਰ ਦੋ ਸਮਾਜ ਆਪਸ ਵਿੱਚ ਨਾਟਕ ਕਰਨ ਔਰ ਇਸ ਕਰਕੇ ਅੱਜ ਵੀ ਦੋਨੇ ਜਥੇਬੰਦੀਆਂ ਜੇ ਸੀਗੀਆਂ ਜਿਹੜੀਆਂ ਇਸਾਈ ਭਾਈਚਾਰਾ ਵੀ ਸੀਗਾ ਵਾਲਮੀਕੀ ਸਮਾਜ Hindu ਸਮਾਜ ਔਰ ਸਿੱਖ ਸਮਾਜ ਇਹ ਕਦੀ ਵੀ ਨਹੀਂ ਚਾਹੁੰਦੇ ਕਿ ਵੀ ਸ਼ਹਿਰ ਦਾ ਮਾਹੌਲ ਕਿਸੇ ਵੀ ਤਰੀਕੇ ਨਾਲ ਖਰਾਬ ਹੋਵੇ ਔਰ ਨਾ ਹੀ ਹੀ ਚਾਹਾਂਗੇ ਕੀ ਵੀ ਕੋਈ ਵੀ ਸ਼ਰਾਰਤੀ ਤੱਤਵਾ ਜਿਹੜਾ ਸਾਡੀ ਆਪਸੀ ਜਿਹੜੀ ਆ ਭਾਜਾਇਤਿਕ ਸਾਂਝ ਆ ਜਿਹੜੀ ਉਹਨੂੰ ਖਰਾਬ ਕਰੇ ਔਰ ਅੱਜ ਜਿਹੜਾ ਜਿਹੜੇ ਸਾਡੇ ਸਤਕਾਰਯੋਗ ਅਫਸਰ ਸਹਿਬਾਨ ਸਾਡੇ ਮਾਣਯੋਗ ਸੀਪੀ ਸਾਹਿਬ ਐਸਪੀ ਸਾਹਿਬ ਵਿਸ਼ਾਲਜੀਤ ਜੀ ਹਰਪਾਲ ਜੀ ਔਰ ਅਨੀਰੇ ਜੀ ਇਹਨਾਂ ਦੇ ਉਦਮ ਸਦਕਾ ਜਿਹੜਾ ਸਾਰਾ ਜਿਹੜਾ ਵਾ ਉਹ ਜਿਹੜੀ ਗੱਲਾਂ ਸਾਡੀਆਂ ਕਲੀਅਰ ਹੋ ਗਈਆਂ ਸਾਡੇ ਜਿਹੜੇ ਸੰਸ਼ੇ ਸੀਗੇ ਜਿਹੜੇ ਡਾਊਟ ਸੀਗੇ ਉਹ ਬਿਲਕੁਲ ਕਲੀਅਰ ਹੋ ਚੁੱਕੇ ਆ ਔਰ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ 30 ਜੁਲਾਈ ਦਾ ਉਹ ਬੜੇ ਅਮਨ ਸ਼ਾਂਤੀ ਦੇ ਨਾਲ ਹੋਏਗਾ ਔਰ ਸਾਡੇ ਵੱਲੋਂ ਕਿਸੇ ਤਰੀਕੇ ਦਾ ਵੀ ਬਵਾਦ-ਬਵਾਦ ਬਿਲਕੁਲ ਨਹੀਂ ਹੋਏਗਾ ਔਰ ਕੋਈ ਵੀ ਜੇ ਕੋਈ ਸ਼ਰਾਰਤ ਕਰਦਾ ਵਾ ਤੇ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ ਕਿਉਂਕਿ ਪ੍ਰਸ਼ਾਸਨ ਦੇ ਨਾਲ ਸਾਡੇ ਸਾਰੇ ਰੌਡਰ ਕਲੀਅਰ ਹੋ ਚੁੱਕੇ ਆ ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਵਾਂ ਸਾਡੇ ਅਫਸਰ ਸਾਹਿਬਾਨਾਂ ਦਾ ਸਾਰਿਆਂ ਨੂੰ ਜੈ ਵਾਲਮੀਕੀ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ